ਆ ਕੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਵੇਖਿਆ ਕਿ ਇੱਕ ਚੋਰ ਆਇਆ, ਉਹਨੇ ਤਾਲਾ ਤੋੜਿਆ, ਸ਼ਟਰ ਤੋੜਿਆ ਔਰ ਉਹ ਬੇਖੌਫ ਹੋ ਕੇ ਉਹਨੇ ਆਪਣਾ ਸਾਰਾ ਕੰਮ ਕੀਤਾ। ਸੀਸੀਟੀਵੀ ਕੈਮਰੇ ਤੁਸੀਂ ਚੈੱਕ ਕਰੋਗੇ ਤਾਂ ਵੀਹ ਮਿੰਟ ਉਹਨੇ ਬੰਦੇ ਨੇ ਅੰਦਰ ਲਾਏ ਆ, ਲਾ ਕੇ ਪੂਰੀ ਰੀਝ ਦੇ ਨਾਲ ਉਹਨੇ ਦੋ ਤੋੜੇ ਘਿਓ ਦੇ ਭਰੇ ਆ, ਸਾਰੇ ਗੱਲੇ ਤੋੜੇ ਆ, ਪੈਸੇ ਅਹ, ਕੱਢ ਕੇ ਖੜੇ ਆ ਔਰ ਉਹ ਉਹਦੀ ਹਰਕਤਾਂ ਤੋਂ ਇਹ ਲੱਗ ਰਿਹਾ ਵੀ ਉਹਨੂੰ ਕਿਸੇ ਕਿਸਮ ਦਾ ਕੋਈ ਖੌਫ ਹੀ ਨਹੀਂ ਹੈਗਾ।
ਵੇਖੋ, ਇਹ ਬਾਜ਼ਾਰ ਦੇ ਵਿੱਚ ਕੋਈ ਵੀ ਇੱਥੇ ਗਸ਼ਤ ਨਹੀਂ ਕਰਦਾ। ਇੱਥੇ ਪੁਲਿਸ ਵਾਲਾ ਸਾਰੇ ਬਾਜ਼ਾਰ ਕੋ ਪੁੱਛ ਕੇ ਵੇਖ ਲਓ।
ਸਤਿ ਸ਼੍ਰੀ ਅਕਾਲ, can TV Punjabi ਵੇਖ ਰਹੇ ਹੋ ਤੁਸੀਂ। ਤੇ ਠੰਡ ਦੇ ਚੱਲਦੇ ਜਿੱਥੇ ਆਮ ਜਨ ਜੀਵਨ ਪ੍ਰਭਾਵਿਤ ਹੈ, ਤੇ ਉੱਥੇ ਚੋਰ ਲੁਟੇਰੇ ਵੀ ਹੁਣ ਇਸ ਠੰਡ ਦੇ ਮੌਸਮ ਦੇ ਵਿੱਚ ਦੇਸੀ ਘਿਓ ਤੇ ਖੋਏ ਨੂੰ ਨਹੀਂ ਛੱਡ ਰਹੇ। ਆਪਣੀ ਸਿਹਤ ਬਣਾਉਣ ਦੇ ਲਈ ਇਹਨਾਂ ਦੇ ਵੱਲੋਂ ਦੇਸੀ ਘਿਓ ਦੀਆਂ ਚੋਰੀਆਂ ਕੀਤੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ, ਹਾਲਾਂਕਿ ਇਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਹਾਸੋਹੀਣਾ ਮਾਮਲਾ ਵੀ ਕਹਿ ਸਕਦੇ ਆ ਕਿ ਜਿੱਥੇ ਇੱਕ ਦੁਕਾਨ ਦੇ ਵਿੱਚ ਚੋਰੀ ਹੁੰਦੀ ਹੈ, ਲੱਖ ਰੁਪਇਆ ਕੈਸ਼ ਤੇ ਦੇਸੀ ਘਿਓ ਤੇ ਖੋਆ ਲੈ ਕੇ ਇੱਥੋਂ ਬਦਮਾਸ਼ ਰਫੂ ਚੱਕਰ ਹੋ ਗਏ। ਤੇ ਠੰਡ ਦੇ ਮੌਸਮ ਦੇ ਵਿੱਚ ਆਪਣੀ ਸਿਹਤ ਦਾ ਕਾਫੀ ਧਿਆਨ ਰੱਖਦੇ ਨੇ ਚੋਰ ਬਦਮਾਸ਼, ਜਿਨ੍ਹਾਂ ਦੇ ਚੱਲਦਿਆਂ ਹੁਣ ਇਹਨਾਂ ਦੇ ਵੱਲੋਂ ਜਿਹੜਾ ਖੋਆ ਤੇ ਦੇਸੀ ਘਿਓ ਚੋਰੀ ਕੀਤਾ ਜਾ ਰਿਹਾ। ਤਸਵੀਰਾਂ ਫਤਿਹਗੜ੍ਹ ਚੂੜੀਆਂ ਦੇ ਮੇਨ ਬਾਜ਼ਾਰ ਦੀਆਂ ਨੇ, ਜਿੱਥੇ ਲੁੱਟ ਦੀ ਵਾਰਦਾਤ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਲਾ ਡੇਅਰੀ ਨਾਮ ਦੀ ਇੱਕ ਦੁਕਾਨ, ਜਿਸ ਦਾ ਦੇਰ ਰਾਤ ਸ਼ਟਰ ਭੰਨਿਆ ਗਿਆ ਹੈ ਤੇ ਅੰਦਰ ਦਾਖਲ ਹੋ ਕੇ ਨਕਦੀ ਤੋਂ ਇਲਾਵਾ ਦੇਸੀ ਘਿਓ ਤੇ ਖੋਆ ਲੈ ਕੇ ਬਦਮਾਸ਼ ਫਰਾਰ ਹੋ ਗਏ ਨੇ। ਚੋਰੀ ਦੀਆਂ ਵਾਰਦਾਤਾਂ ਸੀਸੀਟੀਵੀ ਤਸਵੀਰਾਂ 'ਚ ਕੈਦ ਹੋਈਆਂ ਨੇ। ਸੰਬੰਧੀ ਡੇਅਰੀ ਮਾਲਕ ਦਾ ਕਹਿਣਾ ਹੈ ਕਿ ਉਹ ਰੋਜ਼ ਦੀ ਤਰ੍ਹਾਂ ਸਵੇਰੇ ਆਇਆ ਹੈ ਤਾਂ ਦੁਕਾਨ ਦਾ ਹਾਲ ਵੇਖ ਕੇ ਤਾਂ ਉਸਦੇ ਵੀ ਹੋਸ਼ ਉੱਡ ਗਏ ਨੇ। ਸ਼ਟਰ ਤੇ ਤਾਲੇ ਟੁੱਟੇ ਹੋਏ ਸਨ, ਅੰਦਰ ਜਾ ਕੇ ਵੇਖਿਆ ਤਾਂ ਦੇਸੀ ਘਿਓ ਤੇ ਖੋਏ ਤੋਂ ਇਲਾਵਾ ਲੱਖ ਰੁਪਇਆ ਕੈਸ਼ ਗਾਇਬ ਸੀ। ਹਾਲਾਂਕਿ ਇੱਥੇ ਲੋਕਾਂ ਨੇ ਇਹ ਵੀ ਇਤਰਾਜ਼ ਜਤਾਇਆ ਕਿ ਪੁਲਿਸ ਦੀ ਗਸ਼ਤ ਘੱਟ ਹੋਣ ਕਰਕੇ ਚੋਰਾਂ ਬਦਮਾਸ਼ਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਉਹਨਾਂ ਵੱਲੋਂ ਸ਼ਰੇਆਮ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ।
ਮੈਂ ਸਵੇਰੇ ਆਇਆ, ਸਾਹਮਣੇ ਕਾਊਂਟਰ ਚੁੱਕ ਕੇ ਉਹਨਾਂ ਨੇ ਮੇਰੇ ਥੜੇ ਰੱਖਿਆ ਸੀ ਤੇ ਜਦੋਂ ਮੈਂ ਵੇਖਿਆ ਸ਼ਟਰ ਇੰਨਾ ਤਾਂ ਚੁੱਕਿਆ ਸੀ ਤੇ ਮੈਂ ਮੇਰਾ ਚੋਰੀ ਹੋ ਗਈ ਹੈ। ਉਹ ਮੈਂ ਚੁੱਕਿਆ ਤੇ ਅੰਦਰ ਤੇ ਮੇਰੇ ਗੱਲੇ ਸ- ਚਾਰੇ ਤਾਲੇ ਟੁ- ਟੁੱਟੇ ਸੀ ਤੇ ਜਦੋਂ ਮੈਂ ਬਾਅਦ ਚ ਵੇਖਿਆ ਤੇ ਮੇਰੇ ਘਿਓ ਦੇ ਖਾਨੇ ਸਾਰੇ ਖਾਲੀ ਸੀ ਤੇ ਫਰਿੱਜ ਚੋਂ ਵੀ ਉਹਨਾਂ ਘਿਓ ਕੱਢਿਆ, ਮੱਖਣ ਕੱਢਿਆ ਤੇ
ਗੱਲੇ ਦੇ ਵੀ।
ਕੀ ਕੀ ਲੈ ਕੇ ਗਏ?
ਕੋਈ ਕੋਈ ਸਵਾ ਕੁ ਲੱਖ ਰੁਪਈਆ ਨਗਦ ਸੀਗਾ, ਕੋਈ ਸੱਤਰ ਅੱਸੀ ਕਿਲੋ ਘਿਓ ਸੀਗਾ ਡੱਬੇ ਤੇ ਖੁੱਲਾ, ਕੋਈ ਪੰਦਰਾਂ ਵੀਹ ਕਿਲੋ ਮੱਖਣ ਸੀ।
ਟੋਟਲ ਕਿੰਨਾ ਕੁ ਨੁਕਸਾਨ?
ਕੋਈ ਸਵਾ ਦੋ ਢਾਈ ਲੱਖ ਦੇ ਏਰੀਏ ਨੁਕਸਾਨ ਹੋਇਆ। ਲਿਖਾ ਕੇ ਆਏ, ਰਿਪੋਰਟ ਦੇ ਕੇ ਆਏ।
ਆਈ ਪੁਲਿਸ ਦੇ ਕੇ ਚੈੱਕ ਕਰ।
ਪੁਲਿਸ ਦੋ ਬੰਦੇ ਆਏ ਸੀਗੇ। ਮੈਂ ਮੇਰੀ ਮੰਗ ਆ ਵੀ ਉਹ ਚੋਰ ਫੜੇ ਜਾਣ ਤੇ ਉਹਨਾਂ ਨੂੰ ਪੂਰੀ ਸਜ਼ਾ ਦਿੱਤੀ ਜਾਵੇ, ਮੇਰਾ ਕੈਸ਼ ਵੀ ਵਾਪਸ ਕੀਤਾ ਜਾਵੇ ਤੇ ਮੇਰਾ ਘਿਓ ਵੀ ਵਾਪਸ ਕੀਤਾ ਜਾਵੇ।
ਜੀ, ਬੀਤੀ ਰਾਤ ਅਸੀਂ ਸਾਰੇ ਦੁਕਾਨਦਾਰ ਚੋਪੜਾ ਚੌਂਕ ਤੇ ਖੜੇ ਆ ਜੀ, ਤੇ ਬੀਤੀ ਰਾਤ ਸਾਡੇ ਗਵਾਂਢੀ ਕਾਲਾ ਡੇਰੀ ਦੇ ਉੱਤੇ ਚੋਰੀ ਹੋਈ ਆ, ਜਿਹਦੇ ਵਿੱਚ ਸਵਾ ਦੋ ਲੱਖ ਰੁਪਈਆ ਨਗਦ ਲੈ ਗਏ ਤੇ ਸੱਠ ਕਿਲੋ ਘਿਓ ਲੈ ਗਏ ਆ। ਤੇ ਚੋਪੜਾ ਚੌਂਕ ਜਿਹੜਾ ਵਾ ਫਤਿਹਗੜ੍ਹ ਚੂੜੀਆਂ ਦਾ ਦਿਲ ਕਿਹਾ ਜਾਂਦਾ ਵਾ। ਅਸੀਂ ਜਦੋਂ ਸਵੇਰੇ ਆਏ, ਫੋਨ ਆਇਆ ਇਹਨਾਂ ਦਾ, ਸ਼ਾਹ ਆਂਦਾ ਕਿ ਚੋਰੀ ਹੋ ਗਈ ਆ। ਆ ਕੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਵੇਖਿਆ ਕਿ ਇੱਕ ਚੋਰ ਆਇਆ, ਉਹਨੇ ਤਾਲਾ ਤੋੜਿਆ, ਸ਼ਟਰ ਤੋੜਿਆ ਔਰ ਉਹ ਬੇਖੌਫ ਹੋ ਕੇ ਉਹਨੇ ਆਪਣਾ ਸਾਰਾ ਕੰਮ ਕੀਤਾ। ਸੀਸੀਟੀਵੀ ਕੈਮਰੇ ਤੁਸੀਂ ਚੈੱਕ ਕਰੋਗੇ ਤੇ ਵੀਹ ਮਿੰਟ ਉਹਨੇ ਬੰਦੇ ਨੇ ਅੰਦਰ ਲਾਏ ਆ, ਲਾ ਕੇ ਪੂਰੀ ਰੀਝ ਦੇ ਨਾਲ ਉਹਨੇ ਦੋ ਤੋੜੇ ਘਿਓ ਦੇ ਭਰੇ ਆ, ਸਾਰੇ ਗੱਲੇ ਤੋੜੇ ਆ, ਪੈਸੇ ਅਹ, ਕੱਢ ਕੇ ਖੜੇ ਆ। ਔਰ ਉਹ ਉਹਦੀ ਹਰਕਤਾਂ ਤੋਂ ਇਹ ਲੱਗ ਰਿਹਾ ਵੀ ਉਹਨੂੰ ਕਿਸੇ ਕਿਸਮ ਦਾ ਕੋਈ ਖੌਫ ਹੀ ਨਹੀਂ ਹੈਗਾ। ਅੱਗੇ ਅਹ, ਪੁਲਿਸ ਦੀਆਂ ਗੱਡੀਆਂ ਦੋ ਇੱਥੋਂ ਲੰਘਦੀਆਂ ਹੁੰਦੀਆਂ ਸੀਗੀਆਂ, ਜੋ ਕਿ ਪਿਛਲੇ ਸਮੇਂ ਤੋਂ ਹੁਣ ਨਹੀਂ ਲੰਘ ਰਹੀਆਂ। ਤੇ ਸਾਡੀ ਸਾਰੇ ਦੁਕਾਨਦਾਰਾਂ ਦੀ ਇਹ ਮੰਗ ਆ ਕਿ ਸਾਡੇ ਮ- ਜਾਨ ਮਾਲ ਦੀ ਰੱਖਿਆ ਕੀਤੀ ਜਾਵੇ, ਇੱਥੇ ਪੁਲਿਸ ਦੀ ਗੱਡੀ ਜਿਹੜੀ ਹੈ ਇੱਕ ਤੈਨਾਤ ਕੀਤੀ ਜਾਵੇ ਜਾਂ ਪੀਸੀਆਰ ਦੀ ਟੀਮ ਤੈਨਾਤ ਕੀਤੀ ਜਾਵੇ, ਤਾਂ ਜੋ ਇੱਥੋਂ ਦੇ ਚੋਪੜਾ ਚੌਂਕ ਦੇ ਦੁਕਾਨਦਾਰ ਆ ਨਿਸ਼ਚਿੰਤ ਹੋ ਕੇ ਆਪਣੀਆਂ ਦੁਕਾਨਦਾਰੀਆਂ ਕਰ ਸਕਣ।
ਕੁਲਵਿੰਦਰ ਲਾਡੀ ਨਾਂ ਹੈ ਜੀ ਮੇਰਾ। ਅਸੀਂ ਮੇਨ ਬਾਜ਼ਾਰ 'ਚ ਆ, ਲਾਗੇ ਦੇ ਦੁਕਾਨ ਆ ਸਾਡੀ। ਤੇ ਵੇਖੋ ਜੀ, ਇਹ ਰਾਤ ਨੂੰ ਇਹ ਕੰਮ ਜਿਹੜਾ ਆ ਚੰਗਾ ਨਹੀਂ ਲੱਗਦਾ, ਸ਼ਹਿਰਦਾਰੀ ਆ। ਵੇਖੋ, ਇਹ ਬਾਜ਼ਾਰ ਦੇ ਵਿੱਚ ਕੋਈ ਵੀ ਇੱਥੇ ਗਸ਼ਤ ਨਹੀਂ ਕਰਦਾ ਇੱਥੇ ਪੁਲਿਸ ਵਾਲਾ। ਸ਼ਹਿਰਦਾਰ ਦੇ ਵਿੱਚ ਸਾਰੇ ਬਾਜ਼ਾਰ ਕੋ ਪੁੱਛ ਕੇ ਵੇਖ ਲਓ, ਨਾ ਕੋਈ ਦਿਨੇ ਕਰਦਾ, ਨਾ ਕੋਈ ਰਾਤ ਨੂੰ ਕਰਦਾ। ਅਸੀਂ ਕਦੀ ਵੇਖੀ ਨਹੀਂ ਇੱਥੇ ਪੁਲਿਸ ਹੁੰਦੀ ਆ ਕਿ ਨਹੀਂ ਹੁੰਦੀ। ਸਾਰੇ ਬਾਜ਼ਾਰ ਕੇ ਪੁੱਛ ਕੇ ਵੇਖ ਲਓ, ਸ਼ਹਿਰ ਸਾਰੇ ਸ਼ਹਿਰ 'ਚ ਘੁੰਮ ਕੇ ਵੇਖ ਲਓ, ਕਿਤੇ ਨਾਕਾ ਨਹੀਂ ਜੇ ਲੱਗਾ। ਜਿਹੜਾ ਮਰਜ਼ੀ ਕੋਈ ਵਾਰਦਾਤ ਕਰਕੇ ਜਿੱਥੇ ਮਰਜ਼ੀ ਜਾ ਸਕਦਾ ਵਾ। ਠੀਕ ਨਹੀਂ ਗੱਲ? ਇੱਥੇ ਕਿਸੇ ਨੂੰ ਡਰ ਹੀ ਨਹੀਂ ਹੈਗਾ ਵੀ ਕਿੰਨੀਆਂ ਚੋਰੀਆਂ ਹੁੰਦੀਆਂ ਇੱਥੇ ਫਤਿਹਗੜ੍ਹ 'ਚ। ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ, ਇਹ ਕੌਣ ਭਰੇਗਾ?